ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਲਓ ਜੀ, ਇੱਧਰ ਆਪਾਂ ਨੇ ਪਾ ਲਿਆ ਘਿਓ। ਘਿਓ ਪਾ ਕੇ ਪਾਤਾ ਜੀਰਾ। ਜੀਰਾ ਪਾ ਕੇ ਭੁੰਨਦੇ ਇਹਨਾਂ ਨੂੰ ਪਹਿਲਾਂ ਥੋੜ੍ਹਾ ਜਿਹਾ। ਤੇ ਆਪਾਂ ਹੁਣ ਤੜਕਾ ਲਗਾ ਦਈਏ ਪਹਿਲਾਂ ਹੀ, ਤੇ ਅੱਜ ਪਹਿਲਾਂ ਹੀ ਕੰਮ ਨਿਬੇੜਦੇ ਹਾਂ। ਤੜਕਾ ਲਗਾ ਕੇ ਤੇ ਮਸਾਲਾ ਪਾਤਾ ਇਹਦੇ ਵਿੱਚ। ਹੁਣ ਪਿਆਜ਼ ਪੂਜ, ਅਦਰਕ, ਹਰੀ ਮਿਰਚ, ਜਿਹੜਾ ਸਮਾਨ ਪਾਉਣਾ, ਆਲੂ ਜੁਲੂ ਸੁਆਹ ਕੇ ਪਾ ਕੇ, ਤੜਕਾ ਲਾ ਕੇ ਪਾਣੀ ਪਾਤਾ। ਹੁਣ ਇਹਦੇ 'ਚ ਪਾਣੀ ਪਾ ਕੇ ਤੇ ਲਓ ਜੀ, ਇਹ ਪਾਤੀ ਆਪਾਂ ਨੇ ਮੂੰਗੀ। ਅੱਜ ਬਣਾਉਣੀ ਆ ਮੂੰਗੀ ਦੀ ਦਾਲ ਸਾਬਤੀ ਦੀ। ਧੋ ਕੇ ਸਮਾਰ ਕੇ ਪਾਣੀ ਪਾ ਕੇ ਧਰ ਦਨੇ ਆ ਤੇ ਪਾਣੀ ਪਾ ਦਨੇ ਆ ਹੋਰ। ਹੋਰ ਪਾਣੀ ਪਾ ਕੇ ਥੋੜ੍ਹਾ ਰਹੂਗਾ ਹਲੇ, ਹੋਰ ਪਾ ਦਨੀ, ਰਿੱਝੂਗੀ ਵੀ ਚੰਗੀ ਤਰ੍ਹਾਂ। ਤੇ ਇਹ ਪਹਿਲੀ ਵਾਰੀ ਬਣਾਉਂਦੇ ਆ, ਦਾਲ ਲਿਆਂਦੀ ਆ ਜਿਹੜੀ। ਤੇ ਲਓ ਜੀ, ਕੁੱਕਰ ਦਾ ਢੱਕਣ ਲਗਾਤਾ। ਸਵੇਰ ਦਾ ਪਾਇਆ ਨਹੀਂ।
ਥੋੜਾ ਜਿਹਾ ਪਾ ਦੀ।
ਸਵੇਰ ਦੇਖ ਤਾਂ ਗਾਹਾਂ ਆਊਗੀ ਹੁਣ। ਕੇਨੀ ਵਾਲਾ ਪਾ ਦੇ, ਲਾਣੇਦਾਰ ਨੂੰ ਕਹਿ ਦੇ। ਦੇਖੀ, ਜਦ ਮੋਟਰਸਾਈਕਲ ਕੱਢ ਲਾ, ਫਿਰ ਪਾਉਣੀ ਆ ਮੈਂ, ਫਿਰ ਡੋਲ ਨਾ ਦਵੇ। ਤੇ ਲਓ ਜੀ, ਹੁਣ ਦੁੱਧ ਦਾ ਕੰਮ ਨਿਬੜ ਨੁਬੜ ਗਿਆ। ਗਏ ਨੇ ਦੁੱਧ ਪਾਉਣ, ਆਪਾਂ ਲਗਾ ਦਈਏ ਮਧਾਣੀ। ਬਾਲਟੀ ਮਾਂਜਤੀ ਤੇ ਵੱਡੀ ਕੇਨੀ ਮਾਂਜਤੀ, ਇਹ ਕੰਮ ਨਿਬੇੜਤਾ। ਇੰਨੀ ਕੁ ਰਸੋਈ ਸਾਫ਼ ਕਰਤੀ ਆਪਾਂ ਨੇ ਤੇ ਆਟਾ ਗੁੰਨਤਾ ਏ। ਆਟਾ ਗੁੰਨ ਕੇ ਤੇ ਇੰਨੇ ਆਪਾਂ ਲਓ ਜੀ ਮੱਖਣ ਕੱਢ ਲੈਂਦੇ ਆ। ਤੇ ਮੱਖਣ ਅੱਜ ਪਾ ਲਈ ਸੀਗੀ ਮੈਂ ਬਰਫ਼, ਫਿਰ ਜੰਮ ਗਿਆ, ਕਿੰਨਾ ਵਧੀਆ ਠੰਡਾ ਹੋ ਗਿਆ, ਘਿਓ ਵਾਂਗ ਜੰਮ ਗਿਆ। ਤੇ ਕੱਲ੍ਹ ਹਰੇ 'ਚ ਧਰਤਾ ਸੀਗਾ ਕੁਛ, ਰਾਤ ਪਾਤਾ ਦੁੱਧ। ਹੁਣ ਤਾਂ ਢੱਕਣ ਦੀ ਲੋੜ ਨਹੀਂ ਪੈਂਦੀ ਕਿਉਂਕਿ ਗਰਮੀ ਬਹੁਤ ਹੈ। ਤੇ ਗਰਮੀ ਕਰਕੇ ਫਿਰ ਮੈਂ ਸਵੇਰੇ ਇਹਦੇ 'ਚ ਬਰਫ਼ ਭੰਨ ਕੇ ਪਾਤੀ ਸੀਗੀ, ਇਹਦੇ ਕਰਕੇ ਪਰ ਮੱਖਣ ਜੰਮਿਆ ਪਿਆ ਇੰਨਾ ਤਾਂ ਹੀ, ਨਹੀਂ ਫਿਰ ਪਤਲਾ ਸੀਗਾ ਗਰਮੀ ਕਰਕੇ। ਤੇ ਲਓ ਜੀ, ਹੁਣ ਮੱਖਣ ਕੱਢ ਲਈਏ। ਲੱਸੀ ਤਾਂ ਥੋੜ੍ਹੀ ਆ, ਮੱਖਣ ਜ਼ਿਆਦਾ ਆ। ਤੇ ਆਪਾਂ ਹੁਣ ਪਹਿਲਾਂ ਕੱਢੀਏ ਲੱਸੀ। ਲੱਸੀ ਮੱਖਣ ਪਾ ਲੈਣੇ, ਫਿਰ ਮੈਂ ਇਹਦੇ ਵਿੱਚ ਹੀ ਰੱਖਦੀ ਹਾਂ। ਹੁਣ ਜਾਨੂੰ ਮੇਰਾ ਕੰਮ ਨਿਬੜਨਾ, ਗਰਮ ਹੋਣਾ ਨਹੀਂ ਮੇਰੇ ਤੋਂ, ਜਾਨੂੰ ਲਾਈਟ ਭੱਜ ਜਾਣੀ ਆ। ਤੇ ਫਿਰ ਇਹ ਮੈਂ ਫਰਿੱਜ 'ਚ ਲਾ ਦੂੰਗੀ, ਹੁਣ ਇਹਨੇ ਠੰਡਾ ਰਹੂਗਾ। ਹਾਂ, ਮੱਖਣ ਫਿਰ ਆਥਣੇ ਦੇਖੂੰਗੀ, ਸ਼ਾਮ ਨੂੰ ਗਰਮ ਕਰ ਦੂੰਗੀ। ਤੇ ਲਓ ਜੀ, ਹੁਣ ਇਹਦੇ ਵਿੱਚ ਪਾ ਦਾਂ ਮੈਂ। ਪਾ ਕੇ ਫਿਰ ਨਿਚੋੜ ਜੇ ਲਊਂ ਇਹਨੂੰ, ਲੱਸੀ ਕੱਢ ਦੂੰ ਇਹਦੇ ਵਿੱਚੋਂ। ਤੇ ਹੁਣ ਪਹਿਲਾਂ ਮੱਖਣ ਕੱਢੀਏ, ਸਾਫ਼ ਕਰੀਏ ਤੇ ਇੱਕ ਕੌਲੇ 'ਚ ਕੱਢ ਲੈਣੀ ਖਾਣ ਲਈ। ਇਹ ਪਾ ਲਿਆ ਮੈਂ ਟਿਫਨ 'ਚ, ਇਹ ਵੀ ਦੱਸ ਦਾਂਗੇ ਕਾਹਤੇ ਪਾਇਆ ਟਿਫਨ 'ਚ। ਇੱਕ ਕੌਲੇ 'ਚ ਪਾ ਲਿਆ ਖਾਣ ਲਈ ਤੇ ਇੱਕ ਇਹਦੇ ਵਿੱਚ ਪਾ ਲਿਆ ਸੀਗਾ ਗਰਮ ਕਰਨ ਨੂੰ। ਵੈਸੇ ਇਹਦੇ 'ਚ ਗਰਮ ਕਰੂੰਗੀ, ਲੋਟ ਨਹੀਂ ਆਉਣਾ ਗਰਮ ਤਾਂ, ਫਿਰ ਮੈਂ ਕੜਾਹੀ 'ਚ ਕਰ ਲੂੰਗੀ, ਲੋਂਡੇ 'ਚ, ਫਿਰ ਉਹ ਧਰਿਆ ਨਹੀਂ ਜਾਂਦਾ ਫਰਿੱਜ 'ਚ। ਇਹਦੇ ਕਰਕੇ ਮੈਂ ਫਰਿੱਜ ਇਹ ਧਰਿਆ ਜਾਊ, ਫਿਰ ਇਹਨੂੰ ਹੀ ਧਰ ਦੂੰਗੀ ਫਰਿੱਜ 'ਚ। ਚਲੋ ਜੀ, ਉਂਝ ਜੰਮ ਜੂਗਾ, ਇੱਕ ਸਾਈਡ ਤੋਂ ਲੱਸੀ ਕੱਢ ਦੂੰਗੀ ਫਿਰ ਮੈਂ। ਲੱਸੀ ਉਹਦੀ ਇੱਕ ਸਾਈਡ 'ਤੇ ਹੋ ਗਈ, ਕੱਢ ਕੇ ਸਮਾਰ ਕੇ। ਅਤੇ ਹੁਣ ਲਾਉਂਦੇ ਆਪਾਂ ਰੋਟੀ। ਰੋਟੀ 8 ਵੱਜ ਗਏ, 8 ਵੱਜ ਗਏ। ਬੱਦਲਵਾਈ ਵੀ ਬਹੁਤ ਹੋ ਗਈ, ਹਵਾ ਚੱਲਦੀ ਆ, ਹਨੇਰੀ ਜਿਹੀ ਆ ਗਈ ਸੀਗੀ, ਕਹਿੰਦੇ ਬੱਦਲਵਾਈ ਹੋ ਗਈ ਆ। ਅਤੇ ਅੱਜ ਫਿਰ ਮੈਂ ਲੇਟ ਹੀ ਹੋ ਗਈ। ਅਤੇ ਮੇਰੀ ਸਲਾਹ ਸੀਗੀ ਇੱਕ ਦਾਲ ਹੋ ਗਈ ਅਤੇ ਇੱਕ ਸਬਜ਼ੀ ਬਣਾ ਲੂੰਗੀ, ਇੱਕ ਦਹੀਂ ਹੋ ਜੂ। ਬੇਟਾ ਕਹਿੰਦਾ ਨਹੀਂ ਜੀ, ਦਾਲ ਦੂਲ ਨਹੀਂ, ਚਟਣੀ ਬਣਾਓ, ਚਟਣੀ ਵਧੀਆ ਲੱਗਦੀ ਆ ਖੇਤ 'ਚ ਤਾਂ ਰੋਟੀਆਂ ਨਾਲ, ਪਰੌਂਠਿਆਂ ਨਾਲ, ਨਾਲੇ ਹੋਣ ਪਰੌਂਠੇ, ਨਾਲੇ ਹੋਵੇ ਚਟਣੀ। ਅਤੇ ਫਿਰ ਮੈਂ ਪਿਆਜ਼ ਕੱਟੇ, ਕੱਟ ਕੇ ਪੁਦੀਨਾ ਲਿਆਂਦਾ, ਹਰੀ ਮਿਰਚ ਕੱਟੀ, ਫਿਰ ਚਟਣੀ ਕੁੱਟੀ। ਚਟਣੀ ਕੁੱਟ ਕੇ ਸਵਾਰ ਕੇ ਰੱਖ ਕੇ ਸਮਾਨ, ਅਤੇ ਹੁਣ ਮੈਂ ਲਾ ਲਾਂ ਪਰੌਂਠੇ। ਪਰੌਂਠੇ ਵੀ ਹੁਣ ਕਾਫੀ ਟਾਈਮ ਲੱਗ ਜਾਣਾ ਮੈਨੂੰ, ਘੰਟਾ ਲੱਗ ਜਾਣਾ। 8 ਵਜੇ ਲੱਗੀ ਹਾਂ, 9 ਤਾਂ ਵੱਜੇ ਜਾਣੇ ਨੇ। ਇੱਕ ਬੱਦਲਵਾਈ ਬਹੁਤ ਹੋਈ ਪਈ ਆ ਬਾਹਰ। ਇਹ ਚਲੇ ਗਏ, ਪਹਿਲਾਂ ਕਹਿੰਦੇ ਸੀ ਕਿ ਰੋਟੀ ਲੈ ਕੇ ਵਗ ਜੂੰਗਾ, ਹੁਣ ਕਹਿੰਦੇ ਮੈਂ ਇੰਨੇ ਪੱਲੀਆਂ ਦੇ ਆਉਣਾ ਮੋਟਰ 'ਤੇ, ਕਣਕ ਵੱਢ ਰਹੇ ਨੇ ਆਪਣੇ, ਕਿਤੇ ਭਿੱਜ ਜਵੇ, ਢੱਕ ਲੈਣਗੇ ਇੰਨੇ ਇੰਨੇ ਮੈਂ ਫਿਰ ਰੋਟੀ ਫੇਰ ਲੈ ਜਾਣਾ। ਮੈਂ ਕਿਹਾ ਇੰਨੇ ਮੈਂ ਲਾ ਦੇਣੀ ਆ, ਇਹਦੇ ਕਰਕੇ ਫਿਰ ਲੇਟ ਹੋ ਗਈ ਥੋੜ੍ਹੀ ਜਿਹੀ ਮੈਂ। ਮਸਾਲਾ ਮਸੂਲਾ ਤਿਆਰ ਕਰਿਆ ਇਹਦੇ ਕਰਕੇ, ਚਟਣੀ ਕੁੱਟੀ ਅਤੇ ਆਟਾ ਪਹਿਲਾਂ ਗੁੰਨਤਾ ਸੀਗਾ, ਇੰਨਾ ਸ਼ੁਕਰ। ਦਹੀਂ ਸੈੱਟ ਕਰਿਆ, ਮੱਖਣ ਕੱਢਿਆ, ਕਿੰਨੇ ਕੰਮ ਹੋ ਜਾਂਦੇ ਨੇ ਛੋਟੇ ਮੋਟੇ ਜਿਹੇ। ਅੱਜ ਹੈਗੇ ਪੰਜ ਛੇ ਜਣੇ ਅਤੇ ਕੰਪੈਨ ਵਾਲੇ ਹੋ ਗਏ ਦੋ ਤਿੰਨ ਜਣੇ, ਇਹ ਹੋ ਜਾਣਗੇ ਪੰਜ ਛੇ ਜਣਿਆਂ ਦੀ ਰੋਟੀ। ਅਤੇ ਨਹੀਂ ਤਿੰਨ ਜਣੇ ਹੁੰਦੇ ਹਾਂ ਅਸੀਂ, ਤਿੰਨ ਜਣੇ ਅਸੀਂ ਹੋ ਗਏ, ਅੱਠ ਨੌ ਜਣੇ ਹੋ ਗਏ ਚਲੋ। ਅਤੇ ਚਟਣੀ ਕਰਕੇ ਟਾਈਮ ਲੇਟ ਹੋ ਗਏ, ਨਹੀਂ ਤਾਂ ਨਿਬੇੜ ਦਿੰਦੀ ਹੁਣ ਸਾਜਰੇ ਮੈਂ, ਕੰਮ ਨਿਬੜ ਜਾਂਦਾ ਮੇਰਾ। ਅਤੇ ਲਓ ਜੀ, ਪਰੌਂਠੇ ਲਾ ਦਿੰਦੀ ਹਾਂ ਫਟਾਫਟ, ਅਤੇ ਰੋਟੀਆਂ ਤਾਂ ਫਿਰ ਸੁੱਕ ਜੇ ਜਾਂਦੀਆਂ ਨੇ। ਫਿਰ ਮੈਂ ਪਰੌਂਠੇ ਲਾ ਤੇ। ਚਲੋ ਜੀ, ਹੁਣ ਰੋਟੀ ਲਾ ਲਈਏ, ਫਿਰ ਮਿਲਦੇ ਹਾਂ ਆਪਾਂ। ਰੋਟੀ ਪਾਣੀ ਲਾ ਕੇ ਸਮਾਨ ਪਾਉਂਦੇ ਹਾਂ, ਤਿਆਰ ਕਰਦੇ ਹਾਂ ਸਮਾਨ। ਰੋਟੀ ਪਾਣੀ ਲਾ ਕੇ ਫਿਰ ਦਾਲ ਪਾ ਦੂੰ ਇੱਕ ਕੇਨੀ 'ਚ, ਇੱਕ 'ਚ ਪਾ ਦੂੰ ਦਹੀਂ ਅਤੇ ਟਿਫਨਾਂ 'ਚ ਪਾ ਦੂੰ ਚਟਣੀ ਅਤੇ ਅਚਾਰ ਧਰਨਾ ਸਮਾਨ ਪਾ ਦਾਂ। ਪਹਿਲਾਂ ਰੋਟੀ ਲਾ ਦੇਣੀ ਆ ਇਹਨਾਂ ਦੀ, ਰੋਟੀ ਬਣਦਾ ਪਹਿਲਾਂ, ਫਿਰ ਆਪਣੇ ਜੋਗੀਆਂ ਜੇ ਦੇਖਦੀ ਹਾਂ ਘੱਟ ਰਹਿ ਗਈਆਂ ਤਾਂ ਇੱਕ ਅੱਧੀ ਫਿਰ ਲਾ ਲੂੰਗੀ। ਪਹਿਲਾਂ ਇਹਨਾਂ ਦੀਆਂ ਬੰਨ੍ਹਦਾ ਪੰਜ ਛੇ ਜਣਿਆਂ ਦੀਆਂ। ਲਓ ਜੀ, ਪਰੌਂਠੇ ਲਹਿ ਗਏ, ਇੰਨੀਆਂ ਇੱਧਰ ਹੋ ਗਈਆਂ ਸੀਗੀਆਂ ਪੂਰੀਆਂ, ਮੈਂ ਗਿਣ ਲਈਆਂ, ਇੱਕ ਦੋ ਘੱਟ ਸੀਗਾ, ਪੇੜੇ ਕਰ ਲੈਣੀ ਪਾਉਣੇ ਨੇ।
ਆਪੇ ਮੈਂ ਪਾ ਦੇ।
ਦੁੱਧ ਵਾਲਾ ਇਹਨੂੰ ਕਰਾਂ ਬੰਦ ਇਹਨੇ ਰੋੜ ਤੋਂ।
ਯਾਰ ਰੋਟੀ ਖਵਾਉਣ ਨੂੰ ਚਾਹੀਦਾ ਨਾ।
ਉਹ ਟਿਫਨ ਕਿੱਥੇ ਆ?
ਇੱਕ ਹੋਰ ਅੱਜ ਵਿੱਚੇ ਧਰ ਇੱਥੇ, ਇੱਥੇ ਧਰ। ਲੱਗ ਜੂ।
ਚਾਰ ਕੱਢ।
ਆ ਨਹੀਂ ਲੱਗਣਾ, ਚਾਰ ਡੱਬਾ ਕੱਢਣਾ ਪਊ, ਢੱਕਣ ਕੋਲ ਕੱਢ ਦੇ ਢੱਕਣ। ਹਾਂ, ਚਮਚਾ ਇੱਕ ਹੋਰ ਲੈ ਲੈਣਾ ਤੂੰ।
ਚਮਚਾ ਤਾਂ ਉਹਦੇ ਵਿੱਚ ਪਾ ਲੈ, ਚਾਰ ਉਹ ਚ ਪਾ ਦੂੰਗਾ।
ਚੱਲ ਝੋਲਾ ਚੱਕ। ਆਜੂਗਾ ਹਨਾ, ਕਿੰਨੀਆਂ ਲੋਟ ਆਜੂ ਇਹਦੇ ਚ, ਮੈਂ ਤਾਂ ਕਹਿਣੀ ਆ ਵੀ ਦੁੱਧ ਵੀ ਤਾਂ ਪਾਉਣ ਜਾਂਦੇ ਆ ਇਹ। ਚੱਲ ਰੋਟੀਆਂ ਇੱਥੇ ਬੰਨ ਕੇ ਪੌਣੇ ਚ ਵਿੱਚੇ ਤਰ੍ਹਾਂ ਕੱਢ ਲਿਫਾਫੇ ਚ।
ਘਿਓ ਹੋ ਗਿਆ ਉਹਦਾ ਦੂੰਗਾ।
ਚਲ ਹੋਰ ਕੀ ਰਹਿ ਗਿਆ? ਗਲਾਸ, ਚਮਚੇ, ਕੌਲੀਆਂ ਰਹਿ ਗਈਆਂ।
ਆਹ ਦੇਖ ਪਏ ਗਲਾਸ ਤਾਂ ਹਰਪ੍ਰੀਤ ਲੈ ਗਿਆ।
ਉਹ ਕੌਲੀਆਂ ਰਹਿ ਗਈਆਂ।
ਗਲਾਸ ਤਾਂ ਉੱਥੇ 11 ਪਏ। ਇਹਨੂੰ ਇਹਦੇ ਨਾਲ ਕਰ ਦੇ ਉੱਤੇ ਕਿਤੇ।
ਵਿਚਾਲੇ ਰੋਟੀਆਂ ਉਹਦੇ ਤੇ ਕੇਨੀ ਤੇ। ਕੀ ਰਹਿ ਗਿਆ ਹੁਣ? ਰੋਟੀਆਂ, ਲੈ, ਕੌਲੀਆਂ ਦੂਏ ਝੋਲੇ ਚ ਪਾਉਣਾ ਸਮਾਨ। ਹੋਰ ਕੀ ਰਹਿ ਗਿਆ ਹੁਣ?
ਹੋਰ ਕੁਝ ਨਹੀਂ।
ਬਸ ਆ ਕੌਲੀਆਂ ਨੇ ਇੱਕ ਪਾਸੇ ਧਰ ਕੇ ਜਾਂ ਦੂਏ ਉਹ ਚ ਪਾ ਲਾ। ਚਮਚੇ ਲੈ ਲੈ।
ਚਮਚੇ ਦੇ ਵਿੱਚ ਨੇ।
ਆਏ ਆਜੂ ਲੋਟ, ਬਸ ਜਾ।
ਝੋਲਾ ਨਾਲ ਲੈ ਜਾਣਾ, ਫਿਰ ਚੱਕ ਲਿਆਵਾਂਗੇ।
ਚਲ ਮੈਂ ਲਾ ਦਾਂ ਹੁਣ ਤੇਰੇ ਤੋਰਾ। ਪਲੇਟ ਤਾਂ ਨਹੀਂ ਲੈ ਕੇ ਜਾਣੀਆਂ?
ਪਲੇਟ ਤਾਂ ਰਹਿਣ ਦੋ ਨਾ, ਇੱਕ ਸਤਨਾਮ ਦਾ ਲੈ ਜਾ।
ਲੈ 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 ਦੋ ਆਹ ਲੈ ਲੈ।
ਹੈ ਮੈਂ ਲਵਾ।
ਚੱਲ ਮੈਂ ਲਾ ਦਣੀ ਇੱਧਰ ਧਰ
ਆ ਜਾ, ਆਹ ਕਰ ਦੇ।
ਲਓ ਜੀ, ਰੋਟੀ ਲੈ ਕੇ ਵੱਜ ਗਏ 9 ਵਜੇ ਨੂੰ ਤਾਂ ਚਲੇ ਗਏ ਸੀਗੇ, ਪਹੁੰਚ ਗਏ। ਦੇਖੋ ਮੀਂਹ ਕਿੰਨਾ ਆ ਗਿਆ, ਕਿੰਨਾ ਬੱਦਲਵਾਈ ਵੀ ਬਹੁਤ ਜ਼ਿਆਦਾ ਆ ਗਿਆ। ਹੁਣ ਖੜ੍ਹ ਗਏ ਹੋਣਗੇ, ਪਤਾ ਨਹੀਂ ਵੱਢੀ ਗਈ ਆ, ਪਤਾ ਨਹੀਂ ਨਾ। ਬਹੁਤ ਜ਼ਿਆਦਾ ਮੀਂਹ ਆ ਗਿਆ ਸਵੇਰ ਦੀ 8 ਵਜੇ ਦੀ। ਵੈਸੇ ਬੱਦਲਵਾਈ ਬਹੁਤ ਹੋਈ ਪਈ ਸੀਗੀ, ਮੀਂਹ ਪੈਣ ਲੱਗ ਗਿਆ। ਦੇਖੋ ਕਾਲੀ ਘਾਟ ਇੱਧਰ ਕਿੰਨਾ ਬੱਦਲ ਆਇਆ ਪਿਆ, ਸੁੱਕ ਗਿਆ ਉਂਝ। ਹੁਣ ਧੁੱਪ ਨਿਕਲ ਆਈ ਵਧੀਆ, ਪਹਿਲਾਂ ਮੀਂਹ ਪੈ ਕੇ ਥੋੜ੍ਹੀ ਜਿਹੀ ਧੁੱਪ ਨਿਕਲ ਆਈ, ਹੁਣ ਆਲੇ ਦੁਆਲੇ ਤਾਂ ਬਹੁਤ ਬੱਦਲਵਾਈ ਹੋਈ ਪਈ ਆ। ਕਾਲਸ ਹਨੇਰਾ ਨਿੱਖਰ ਗਿਆ ਜੇ ਫਿਰ ਤਾਂ ਵਧੀਆ, ਫਿਰ ਤਾਂ ਉਰੇ ਆਉਣਾ ਸੀਗਾ। ਆਉਣਗੇ ਕਹਿੰਦੇ ਸੀਗੇ, ਉਰੇ ਆਵਾਂਗੇ, ਉੱਥੇ ਵੱਢ ਕੇ ਫਿਰ ਉਰੇ ਨਿਬੇੜ ਦੇਣਗੇ। ਪਹਿਲਾਂ ਮੋਟਰ 'ਤੇ ਤਾਂ ਵੱਢੀ ਗਈ, ਆ ਗਏ, ਇੱਕ ਜਣਾ ਤਾਂ ਆ ਗਿਆ ਸੀਗਾ ਪਹਿਲਾਂ। ਲੋ ਜੀ, ਚਾਹ ਪੀ ਗਏ ਉਹ, ਆਪਾਂ ਵੀ ਪੀ ਲਈਏ ਘੁੱਟ। ਹੁਣ ਗਏ ਨੇ ਉਹ ਉਰੇ ਖੇਤ, ਉਰੇ ਕਣਕ ਵੱਢਣਗੇ, ਆਉਣਗੇ ਮਸ਼ੀਨ। ਬੱਦਲ ਵੀ ਬਹੁਤ ਹੋਇਆ ਪਿਆ, ਪਤਾ ਨਹੀਂ ਕੀ ਬਣੂ ਦੁਨੀਆ ਦਾ। ਇਹ ਕਰਦੀ ਹੁਣ ਵਿਹਲੀ। ਦਹੀਂ ਇੱਥੇ ਹੈਗੀ, ਦਾਲ ਆ ਗਿਆ, ਭਾਂਡਾ ਸਮਾਨ ਆ, ਰੋਟੀਆਂ। ਇਹ ਹੈਗਾ ਚਟਣੀ ਮੱਖਣੀ ਦਾ ਲਿਬੜਿਆ ਪਿਆ ਹੁਣ, ਇਹ ਲਿਬੜਿਆ ਪਿਆ, ਇਹ ਰੱਖ ਦੂੰ ਇੱਕ ਮਿੰਟ। ਅਚਾਰ ਮੈਨੂੰ ਲੱਗਦਾ ਖਾਧਾ ਹੀ ਨਹੀਂ। ਭਾਂਡੇ ਢੀਂਡੇ ਵਿਹਲੇ ਕਰੀਏ ਹੁਣ ਪਹਿਲਾਂ। ਦਹੀਂ ਕਿੱਦਾਂ ਛੋਲੇ ਚ ਕੱਢ ਲਈ।
ਕੌਲੀ 'ਚ ਨਿਕਲ ਜੂ, ਦੋ ਕੌਲੀ 'ਚ, ਕੌਲੇ 'ਚ ਨਿਕਲਣੀ ਹੈਗੀ। ਚਲੋ ਬਾਟੀ 'ਚ ਕੱਢ ਲੈਂਦੀ ਹਾਂ, ਬਾਟੀ 'ਚ ਕੱਢ ਲੈਣੀ ਆ। ਲਓ ਜੀ, ਭਾਂਡੇ ਕਰਤੇ ਇਕੱਠੇ, ਹੁਣ ਚਾਹ ਪੀ ਲਈਏ ਘੁੱਟ ਕੁ, ਫਿਰ ਮਾਂਜਦੇ ਹਾਂ ਭਾਂਡੇ।
ਫਿਰ ਉਰੇ ਆ ਗਏ ਸੀਗੇ 11 ਵਜੇ, ਕਹਿੰਦੇ ਚਾਹ ਕਰਦੇ, ਚਾਹ ਪੀ ਕੇ ਉਰੇ ਆ ਗਏ, ਆਲੇ ਦੁਆਲੇ ਵੱਢਣ ਲੱਗ ਗਏ ਸੀਗੇ। ਹੁਣ ਫੇਰ ਮੀਂਹ ਆ ਗਿਆ 1:30 ਵਜੇ ਬਹੁਤ ਜ਼ਿਆਦਾ। ਤੇ ਲਓ ਜੀ, ਕੰਪੈਨ ਵਾਲੇ ਮੁੜ ਗਏ ਹੁਣ ਫੇਰ ਦੁਪਹਿਰੇ। ਲਓ ਜੀ, ਹੁਣ ਸ਼ਾਮ ਨੂੰ ਫੇਰ ਆ ਗਏ 4 ਵਜੇ, ਧੁੱਪ ਨਿਕਲ ਆਈ ਸੀਗੀ ਵਧੀਆ, 4, 4:30 ਵਜੇ ਵਧੀਆ ਧੁੱਪ ਨਿਕਲ ਆਈ। ਹੁਣ ਦੁਬਾਰੇ ਆ ਗਈ। ਇਹ ਵੱਢ ਰਹੇ ਨੇ ਆਪਣੀ ਕਣਕ, ਉਹ ਨੇੜੇ ਹੀ ਆ 2 ਕਿੱਲਿਆਂ ਦੀ ਵਾਹੀ ਤੇ, ਉੱਥੇ ਰਹਿ ਗਈ ਸੀਗੀ ਕਣਕ। ਫਿਰ ਮੁੜ ਗਏ ਸੀਗੇ 1:30 ਵਜੇ ਭਾਈ। ਹੁਣ 4 ਵਜੇ ਉਹਨਾਂ ਨੇ ਫੋਨ ਕਰਤਾ, ਕਹਿੰਦੇ ਪਿੰਡ ਆਉਣਾ ਕਿਸੇ ਦੇ ਵੱਢਣੀ ਆ। ਤੇ ਚਲੋ ਜੀ, ਆਪਣੀ ਆ ਗਈ। ਉਹ ਦਿਖਦਾ ਸਿਉਣਾ ਪਿੰਡ। ਇਹ ਆਪਣੇ ਵੱਢ ਰਹੇ ਨੇ ਹੁਣ ਕਣਕ। ਇੱਥੇ ਤਾਂ ਥੋੜ੍ਹੀ ਜਿਹੀ ਆ, ਕੁਛ ਬਰਸੀਨ ਹੈ ਇੱਥੇ। ਤੇ ਲਓ ਜੀ, ਵੱਢੀ ਗਈ ਆ, ਚੱਲੇ ਕੰਪੈਨ ਵਾਲੇ ਤਾਂ ਆਪਣੀ ਵੱਢ ਕੇ ਇੱਧਰ ਦੀ ਲੰਘ ਜਾਣਗੇ।
ਤਾਂ ਉੱਧਰ ਦੀ ਘੁਮਾ ਕੇ ਲਿਆਉਣਗੇ ਉੱਪਰ ਦੀ।
ਚਲ ਆ ਜਾਣਗੇ, ਹਾਲੇ ਤਾਂ 5 ਵਜੇ ਨੇ।
ਮੇਰਾ ਇਹਦਾ ਫੜਾ।
ਖੜਾ ਹਾਲੇ ਤਾਂ।
ਤੇ ਲਓ ਜੀ, ਵੱਢੀ ਗਈ, ਨਿਬੜ ਗਿਆ, ਚੱਲੀ ਕੰਪੈਨ ਤਾਂ। ਟਰੈਕਟਰ ਉੱਥੇ ਹੀ ਖੜਾ, ਟਰੈਕਟਰ ਪਰਾਂ ਦੀ ਘੁਮਾ ਕੇ ਲੈ ਕੇ ਆਉਣਗੇ। ਫਿਰ ਉਰੇ ਵੱਟਾਂ ਨੇ, ਤਾਰਾਂ ਤੂਰਾਂ ਨੇ ਕੁਛ ਲਾਈਆਂ ਵੀ ਨੇ ਡੰਗਰਾਂ ਤੋਂ। ਇੱਕ ਡੰਗਰ ਬਹੁਤ ਆਉਂਦੇ ਨੇ ਆਪਣੇ ਹੁਣ, ਜਿਵੇਂ ਕਣਕਾਂ ਵੱਢੀਆਂ ਗਈਆਂ, ਜਿਹੜਾ ਹਰਾ ਹਰਾ ਬਰਸੀਨ ਖੜਾ ਆਲੇ ਦੁਆਲੇ, ਹੁਣ ਕੋਈ ਨਹੀਂ ਛੱਡਣਾ ਡੰਗਰਾਂ ਨੇ। ਪਟਿਆਲੇ ਤੋਂ ਆ ਜਾਂਦੇ ਨੇ ਡੰਗਰ, ਪਸ਼ੂ ਸੁੰਨੇ ਫਿਰਦੇ ਨੇ ਜਿਹੜੇ, ਜਿਹਦੇ ਤਾਰਾਂ ਲੱਗੀਆਂ ਨੇ ਜਿਨ੍ਹਾਂ ਨੇ, ਉਹ ਤਾਂ ਬਚ ਜਾਣਗੇ, ਨਹੀਂ ਤਾਂ ਸਾਰੇ ਚੱਕ ਦਿੰਦੇ ਨੇ। ਤਾਂ ਹੀ ਤਾਂ ਉਰੇ ਲਵੇ ਲਾਉਣੀ ਕੋਈ ਮੱਕੀ ਟਾਂਡੀ ਨਹੀਂ ਬੀਜਦਾ ਫਿਰ। ਜਿਵੇਂ ਹੁਣ ਕਣਕਾਂ ਵੱਢੀਆਂ ਗਈਆਂ, ਫਿਰ ਜ਼ਿਆਦੇ ਆ ਜਾਂਦੇ ਨੇ ਸਾਰੇ ਡੰਗਰ। ਹੁਣ ਸਿੱਧਾ ਰਸਤਾ ਹੋ ਜਾਣਾ, ਕਣਕਾਂ ਦੇ ਵਿੱਚ ਦੀ ਘੱਟ ਆਉਂਦੇ ਹੁੰਦੇ ਸੀਗੇ, ਹੁਣ ਸਿੱਧਾ ਰਸਤਾ ਹੋ ਜਾਣਾ ਇਹਨਾਂ ਨੂੰ, ਡੰਗਰਾਂ ਨੂੰ। ਤੇ ਲਓ ਜੀ, ਹੁਣ ਆਪਾਂ ਕਰ ਦਈਏ ਮੱਖਣ ਗਰਮ। ਲਾਈਟ ਆ ਗਈ ਆ, 4:30 ਵੱਜ ਗਏ ਨੇ। ਅੱਜ ਤਾਂ ਲੇਟ ਹੀ ਆਈ ਆ ਸੱਚ, 5:30 ਵੱਜ ਗਏ ਅੱਜ, ਲੇਟ ਬਹੁਤ ਆਈ ਆ ਲਾਈਟ। ਹੁਣ ਇਹ ਮੱਖਣ ਗਰਮ ਕਰਦਾ ਮੈਂ, ਇਹਦੇ ਵਿੱਚ ਧਰਦਾ ਤੇ ਗਰਮ ਕਰਕੇ ਪਿਘਲਾ ਲੈਂਦੀ ਇੰਨੇ, ਫਿਰ ਦੇਖੂੰ। ਇੱਕ ਤਾਂ ਬਰਫ਼ ਵੀ ਨਹੀਂ ਹੈਗੀ, ਨਹੀਂ ਬਰਫ਼ ਪਾ ਲਾਂ ਫਿਰ। ਬਰਫ਼ ਪਾ ਕੇ ਉਹ ਹੋ ਜਾਂਦਾ, ਪਿਘਲ ਜਾਂਦੀ ਆ, ਲੱਸੀ ਕੱਢੀ ਜਾਂਦੀ। ਹੁਣ ਤੜਕੇ ਗਲਤੀ ਹੋ ਗਈ ਮੇਰੇ ਤੋਂ, ਕੱਲ੍ਹ ਤੜਕੇ ਗਰਮ ਕਰ ਦੇਣੀ ਆ। ਤੜਕੇ ਬਰਫ਼ ਮੈਂ ਲੱਸੀ 'ਚ ਪਾ ਲਈ, ਪਰ ਰੱਖਿਆ ਵਾ ਨਹੀਂ ਸੀਗਾ, ਇੱਕੋ ਕੌਲਾ ਸੀਗਾ, ਉਹੀ ਬਰਫ਼ ਲੱਸੀ 'ਚ ਪਾ ਲਈ। ਅੱਗੇ ਤੋਂ ਦੋ ਕੌਲੇ ਰੱਖ ਲਿਆ ਕਰੂੰਗੀ, ਫਿਰ ਇੱਕ ਇਹਦੇ 'ਚ ਪਾ ਦਿਆ ਕਰੂੰ ਗਰਮ ਕਰਕੇ, ਲੱਸੀ ਨਿਕਲ ਜਿਆ ਕਰੂ ਇੰਨੇ ਦੁਪਹਿਰੇ, ਜਦੇ ਕੰਮ ਨਿਬੜ ਜਿਆ ਕਰੂ। ਲਓ ਜੀ, ਫਿਰ ਹੁਣ ਘਿਓ ਗਰਮ ਕਰ ਦਈਏ।